ਇਸ ਵਕਤ ਦੀ ਇਹ ਵੱਡੀ ਖਬਰ ਹੈ, ਮਾਨ ਸਰਕਾਰ ਦਾ ਪਿਛੜੇ ਵਰਗ ਦੇ ਲਈ ਇਹ ਵਿਸ਼ੇਸ਼ ਜਿਹੜਾ ਕਿ ਇਹ ਤੋਹਫਾ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਅਨੁਸੂਚਿਤ ਜਾਤੀ ਪਛੜੇ ਵਰਗ ਤੇ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਹੈ ਇਹ ਜਿਹੜਾ ਕਿ ਇਹ ਉਹਨਾਂ ਦਾ ਮਨੋਰਥ ਹੈ। ਸਤਵੰਜਾ ਸੌ ਇਕਵੰਜਾ ਧੀਆਂ ਦੇ ਲਈ ਵਿਆਹ ਆਸ਼ੀਰਵਾਦ ਯੋਜਨਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਫੰਡ ਪਰਿਵਾਰਾਂ ਨੂੰ ਵਿਆਹ ਸਮੇਂ ਆਰਥਿਕ ਸਹਾਰਾ ਜਿਹੜਾ ਕਿ ਲਗਵਾਉਣਗੇ। ਤਾਂ ਮਾਨ ਸਰਕਾਰ ਦਾ ਪਛੜੇ ਵਰਗ ਦੇ ਲਈ ਇਹ ਵੱਡਾ ਤੋਹਫਾ ਹੈ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਅਨੁਸੂਚਿਤ ਜਾਤੀ ਪਛੜੇ ਵਰਗ ਤੇ ਆਰਥਿਕ ਤੌਰ ਤੇ ਉਹਨਾਂ ਨੂੰ ਮਜ਼ਬੂਤ ਕਰਨਾ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਪੰਜ ਹਜ਼ਾਰ ਸੱਤ ਸੌ ਇਕਵੰਜਾ ਧੀਆਂ ਦੇ ਵਿਆਹ ਦੇ ਲਈ ਆਸ਼ੀਰਵਾਦ ਯੋਜਨਾ ਤਹਿਤ ਜਿਹੜਾ ਕਿ ਫੰਡ ਜਾਰੀ ਕੀਤੇ ਗਏ ਨੇ। ਫੰਡ ਪਰਿਵਾਰਾਂ ਨੂੰ ਜਦੋਂ ਧੀ ਦਾ ਵਿਆਹ ਕਰਨਗੇ ਉਹਨਾਂ ਨੂੰ ਆਰਥਿਕ ਜਿਹੜੀ ਕਿ ਮਦਦ ਪਹੁੰਚਾਉਣਗੇ। ਤਾਂ ਜਿਸ ਤਰ੍ਹਾਂ ਕਿ ਮਾਨ ਸਰਕਾਰ ਦਾ ਵਾਅਦਾ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਿ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਜਲਦ ਗੋਦਾਵਰੀਆਂ ਕਰਵਾ ਕੇ ਉਹਨਾਂ ਦੇ ਖਾਤੇ ਪੈਸੇ ਵਿੱਚ ਜਿਹੜੇ ਕਿ ਆਉਣਗੇ ਖਾਤਿਆਂ ਦੇ ਵਿੱਚ ਪੈਸੇ, ਤਾਂ ਉਸੇ ਤਰ੍ਹਾਂ ਹੁਣ ਮਾਨ ਸਰਕਾਰ ਦਾ ਇਹ ਜਿਹੜੇ ਗਰੀਬ ਤੇ ਪਛੜੇ ਵਰਗ ਦੇ ਲੋਕਾਂ ਨੂੰ ਵੱਡੀ ਰਾਹਤ ਹੈ।